ਤੇ ਹਾਂਜੀ ਪਟਿਆਲੇ ਵਾਲਿਓ, ਕੀ ਹਾਲ ਚਾਲ ਆ? ਤੇ ਸੋ ਅੱਜ ਪਟਿਆਲੇ ਜਾ ਰਹੇ ਸੀ ਤੇ ਰਸਤੇ ਵਿੱਚ ਪਰਸੋਂ ਹੀ ਇਸ ਪੰਪ ਤੇ ਰੁਕੇ ਸੀ ਤੇ ਇੱਥੇ ਨਾਲ ਜਿਹੜਾ ਹੈਗਾ ਆ, ਇਹ ਪਟਿਆਲੇ ਤੋਂ ਸਰਹੰਦ ਰੋਡ ਆ ਤੇ ਸਰਹੰਦ ਤੋਂ ਪਟਿਆਲਾ ਰੋਡ ਆ। ਤੇ ਇੱਧਰ ਬਾਈ ਹੁਣਾਂ ਦਾ ਇੱਕ ਪੰਜਾਬੀ ਹੱਟ ਆ ਜੀ ਤੇ ਇਹ ਸਾਡੇ ਬਾਈ ਹੁਣੀ ਨੇ ਜਿਹੜੇ ਇੱਥੇ ਪੰਜਾਬੀ ਖਾਣਾ ਬਣਾਉਂਦੇ ਨੇ। ਆਹ ਦੇਖ ਸਕਦੇ ਆ ਤੁਸੀਂ, ਬਾਈ ਹੁਣਾਂ ਨੇ ਮੂਹਰਤਾਂ ਲਾਈਆਂ ਹੋਈਆਂ ਸਾਰੀਆਂ, ਮੱਖਣ, ਦਹੀਂ, ਰੋਟੀ, ਬਰਗਰ, ਕਈ ਕੁਛ ਬਾਈ ਹੁਣੀ ਬਣਾਉਂਦੇ ਨੇ। ਤੇ ਨਾਲ ਇਹਨਾਂ ਦੇ ਭੈਣ ਜੀ ਹੁਣੀ ਆ, ਸਿੰਘਣੀ ਇਹਨਾਂ ਦੇ, ਉਹ ਨਾਲ ਹੈਲਪ ਕਰਦੇ ਨੇ, ਕੰਮ ਕਰਦੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਆ ਬਾਈ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ?
ਠੀਕ ਠਾਕ ਹੋ?
ਹਾਂਜੀ।
ਤੁਸੀਂ ਇੱਧਰ ਨੂੰ ਆਓ ਮਾੜਾ ਜਿਹਾ ਫਿਰ। ਹੋਰ ਬਾਈ ਜੀ, ਪਹਿਲਾਂ ਤਾਂ ਨਾਂ ਦੱਸੋ ਕੀ ਹੈ ਜੀ?
ਸੰਤੋਖ ਸਿੰਘ ਹੈ ਜੀ।
ਸੰਤੋਖ ਸਿੰਘ।
ਹਾਂਜੀ।
ਸੰਤੋਖ ਸਿੰਘ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਸੈਟਅਪ ਸ਼ੁਰੂ ਕੀਤਿਆਂ ਨੂੰ ਬਾਈ ਜੀ?
ਇਹ ਜੀ ਮਹੀਨਾ ਕੁ ਹੋਇਆ ਜੀ। ਮਹੀਨਾ, ਹਾਂਜੀ।
ਇੱਕ ਮਹੀਨਾ ਹੋਇਆ। ਤੇ ਬਾਈ ਕੀ ਕੀ ਬਣਾਉਂਦੇ ਹੋ? ਇੰਨਾ ਕੁਝ ਸਭ ਕੁਝ ਬਣਾਉਂਦੇ ਹੋ ਜੋ ਕੁਝ ਲਾਇਆ ਇੱਥੇ?
ਹਾਂਜੀ ਹਾਂ।
ਵਾਹ ਜੀ ਵਾਹ। ਤੇ ਪਰ ਅਸੀਂ ਸ਼ਾਇਦ ਲੇਟ ਹੋਏ ਆ ਜਾਂ ਕਿਵੇਂ ਆ, ਤੇ ਸਾਨੂੰ ਤਾਂ ਬਾਈ ਹੁਣਾਂ ਕੋਲੋਂ ਸਿਰਫ ਕੜੀ ਚੌਲ ਮਿਲੇ ਨੇ ਤੇ ਵੈਸੇ ਸਾਗ ਮੱਕੀ ਰੋਟੀ ਹੈਗਾ ਸੀ, ਅਸੀਂ ਕੁਝ ਹੋਰ ਸੀਗੇ, ਬਾਈ ਕੋਲੋਂ ਬਰਗਰ ਵੀ ਮੁੱਕ ਚੁੱਕੇ ਸੀਗੇ। ਤੇ ਕਿਉਂਕਿ ਬਾਈ ਦਾ ਇੱਕ ਕਾਰੀਗਰ ਤੇ ਥੋੜੀ ਜਿਹੀ ਸੱਟ ਵੀ ਲੱਗ ਗਈ, ਜਿਹਦੇ ਕਰਕੇ ਥੋੜੀ ਜਿਹੀ ਦਿੱਕਤ ਪਰੇਸ਼ਾਨੀ ਸੀਗੀ।
ਭਾਈਆਂ ਵਰਗਾ ਹੀ ਸੀਗਾ ਜੀ ਸਾਡੇ।
ਅੱਛਾ, ਤੇ ਇਸ ਕਰਕੇ ਅਸੀਂ ਫਿਰ ਬਾਈ ਹੁਣਾਂ ਦੇ ਕੋਲੋਂ ਕੜੀ ਚੌਲ ਜ਼ਰੂਰ ਟੇਸਟ ਕੀਤੇ, ਬਹੁਤ ਕਮਾਲ ਦੇ ਸੀ ਭਰਾਵਾਂ ਦੇ।
ਹਾਂਜੀ।
ਤੇ ਫਿਰ ਅਸੀਂ ਸੋਚਿਆ ਵੀ ਚਲੋ ਭਰਾ ਜੀ ਹੁਣਾਂ ਦੱਸਿਆ ਵੀ ਇੱਥੇ ਹਜੇ ਮੈਂ ਨਵਾਂ ਕੰਮ ਸਟਾਰਟ ਕੀਤਾ, ਸੇਲ ਸਿਰਫ ਅਜੇ 1000 ਕੁ ਰੁਪਈਆ, 800 1000 ਰੁਪਈਆ ਹੁੰਦੀ ਆ। ਮੈਂ ਚਲੋ ਬਾਈ ਜੀ ਤੁਹਾਡੀ ਕਿਸਮਤ ਤੁਹਾਡੇ ਨਾਲ ਆ, ਅਸੀਂ ਤੁਹਾਡੀ ਇੱਕ ਵੀਡੀਓ ਜ਼ਰੂਰ ਪ੍ਰਮੋਸ਼ਨ ਕਰਾਂਗੇ ਵੀ ਤੁਹਾਡੇ ਕੋਲ ਪੰਜਾਬੀ ਤੁਹਾਡੇ ਭਰਾ ਜ਼ਰੂਰ ਆਉਣ, ਹਨਾ।
ਮਿਹਰਬਾਨੀ ਜੀ ਸਾਡੀ।
ਤੇ ਬਾਈ ਜੀ ਕਿਵੇਂ ਦਿਮਾਗ 'ਚ ਕਿਵੇਂ ਆਏ, ਸੈਟਅਪ ਬੜਾ ਸੋਹਣਾ ਬਣਾਇਆ ਤੁਸੀਂ, ਕਿਵੇਂ ਕੀਤਾ ਤੁਸੀਂ ਸਾਰਾ ਕੁਝ ਇਹ?
ਇਹ ਪਿੰਡ ਦਾ ਹੀ ਮੁੰਡਾ ਸੀਗਾ ਜੀ, ਜਿਹਨੇ ਸਾਥ ਦਿੱਤਾ ਪੂਰਾ।
ਅੱਛਾ ਜੀ, ਅੱਛਾ ਆਜੋ ਮਾੜਾ ਜਿਹਾ ਨਾਲ ਨਾਲ ਦੇਖੀਏ ਆਪਾਂ ਨਾ।
ਹਾਂਜੀ। ਹਾਂਜੀ।
ਤੇ ਇਹ ਬਾਈ ਜੀ ਇਹ ਜਿਹੜਾ ਸੈਟਅਪ ਤੁਸੀਂ ਆਪ ਤਿਆਰ ਕਰਵਾਇਆ ਜਾਂ ਆਪ ਕੀਤਾ ਹੈ, ਕਿਵੇਂ ਕੀ ਹੈਗਾ ਇਹ?
ਆਪ ਹੀ ਕਰਿਆ ਤਿਆਰ ਸਾਰਾ ਜੀ।
ਵਾਹ ਜੀ ਵਾਹ। ਇਹ ਥੱਲੇ ਦੇਖ ਸਕਦੇ ਆ, ਇਹ ਥੱਲੇ ਕਿਚਨ ਆ ਜੀ, ਜਿੱਥੇ ਇਹ ਸਾਰਾ ਖਾਣਾ ਵਗੈਰਾ ਤਿਆਰ ਕਰਦੇ ਨੇ। ਤੇ ਇੱਥੋਂ ਤਾਂ ਪੌੜੀਆਂ ਚੜ੍ਹ ਕੇ ਉੱਪਰ ਬੈਠਣ ਦੀ ਜਗ੍ਹਾ ਵੀ ਹੈਗੀ ਆ। ਵਾਹ ਜੀ ਵਾਹ। ਭਾਜੀ ਕਿੰਨਾ ਖਰਚਾ ਆ ਗਿਆ ਇਹਨੂੰ ਸੈਟਅਪ ਤਿਆਰ ਕਰਨ ਨੂੰ?
ਇਹ 2.5 ਲੱਖ ਦੇ ਕਰੀਬ ਆ ਗਿਆ ਸਾਰਾ ਕੁਝ ਟੋਟਲ ਹੀ ਸਣੇ ਭਾਂਡੇ ਭੁੰਡੇ ਪਾ ਕੇ ਵਿੱਚ ਜੀ।
2.5 ਲੱਖ ਰੁਪਈਆ ਸਣੇ ਸਾਰਾ ਕੁਝ ਭਾਂਡੇ ਭੁੰਡੇ ਪਾ ਕੇ।
ਹਾਂਜੀ।
ਤੇ ਇੱਥੇ ਆ ਜਾਓ ਭਾਜੀ ਮਾੜਾ ਜਿਹਾ। ਤੇ ਬਾਈ ਹੁਣ ਮੈਨੂੰ ਦੱਸ ਦਿਓ ਵੀ ਜਿਹੜੇ ਤੁਸੀਂ ਦੇਸੀ ਖਾਣਿਆਂ ਦੇ ਵਿੱਚ ਕਿਹੜੀ ਕਿਹੜੀ ਚੀਜ਼ ਬਣਾਉਂਦੇ ਹੋ ਤੇ ਉਹਦਾ ਕੀ ਕੀ ਰੇਟ ਆ?
ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ 100 ਰੁਪਈਆ ਪਲੇਟ ਹੈ ਜੀ।
100 ਰੁਪਏ ਪਲੇਟ।
ਹਾਂਜੀ।
ਓਕੇ।
ਤੇ ਕੜੀ ਚੌਲ 60 ਰੁਪਈਆ ਜੀ।
ਕੜੀ ਚੌਲ 60 ਰੁਪਏ ਦੀ ਆ ਫੁੱਲ ਪਲੇਟ, 30 ਰੁਪਏ ਦੀ ਹਾਫ ਹੋ ਗਈ, ਹਨਾ।
ਹਾਂਜੀ, ਫੁੱਲ ਪਲੇਟ ਜੀ। ਹਾਂਜੀ, 30 ਰੁਪਏ ਦੀ।
ਤੇ ਮੱਕੀ ਦੀ ਰੋਟੀ ਸਰੋਂ ਦਾ ਸਾਗ, ਇਹ ਮਤਲਬ 100 ਰੁਪਏ ਦੇ ਵਿੱਚ ਚਾਰ ਰੋਟੀਆਂ, ਮੱਖਣ ਪਾ ਕੇ ਤੇ ਨਾਲ ਸਾਗ।
100 ਰੁਪਏ 'ਚ ਵਿੱਚ, ਹਾਂਜੀ, ਮੱਖਣ ਪਾ ਕੇ ਵਿੱਚ ਜੀ।
ਤੇ ਜੇ ਸਾਗ ਮੁੱਕ ਜੇ ਦੁਬਾਰਾ ਲੈ ਸਕਦੇ ਆ?
ਹਾਂਜੀ। ਹਾਂਜੀ, ਲੈ ਸਕਦੇ ਹੋ ਜੀ।
ਓਕੇ, ਉਹਦੇ ਕੋਈ ਐਕਸਟਰਾ ਪੈਸੇ ਤੇ ਨਹੀਂ?
ਨਹੀਂ ਨਹੀਂ, ਉਹਦਾ ਕੋਈ ਐਕਸਟਰਾ ਨਹੀਂ ਜੀ।
ਓਕੇ। ਤੇ ਨਾਲ ਹੋਰ ਇਸ ਤੋਂ ਇਲਾਵਾ ਪਰੌਂਠੇ ਪਰੌਂਠੇ ਵੀ ਲਾਉਂਦੇ ਹੋ, ਆਟੇ ਦੀ ਰੋਟੀ
ਹਾਂਜੀ, ਪਰੌਂਠੇ 40 ਰੁਪਈਆ ਦਹੀਂ ਦੇ ਨਾਲ ਜੀ।
40 ਰੁਪਏ ਦਾ ਇੱਕ ਪਰੌਂਠਾ ਕਿ ਦੋ?
ਇੱਕ ਜੀ।
ਇੱਕ ਪਰੌਂਠਾ ਤੁਸੀਂ 40 ਰੁਪਏ 'ਚ ਦਿੰਦੇ ਹੋ।
ਹਾਂਜੀ, ਨਾਲ ਮੱਖਣ ਜਾਂ ਦਹੀਂ ਹੋਏਗਾ ਜੀ।
ਨਾਲ ਮੱਖਣ ਜਾਂ ਨਾਲ ਦਹੀਂ। ਮੱਖਣ ਘਰ ਦਾ ਹੁੰਦਾ ਭਾਜੀ, ਕਿਹੜਾ ਹੁੰਦਾ ਕਿ ਵੇਰਕਾ ਵਗੈਰਾ ਜਿਹੜਾ ਹੁੰਦਾ?
ਹਾਂਜੀ। ਹਾਂਜੀ, ਘਰ ਦਾ ਹੁੰਦਾ ਜੀ। ਨਹੀਂ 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 ਨਹੀਂ, ਘਰ ਦਾ ਹੁੰਦਾ ਜੀ।
ਅੱਛਾ, ਟੋਟਲੀ ਘਰ ਦਾ।
ਹਾਂਜੀ, ਘਰ ਰੱਖੇ ਨੇ ਡੰਗਰ ਜੀ।
ਜਿਹੜੀ ਚਾਹ ਚੂ ਬਣਾਓ, ਚਾਹ ਬਣਾਉਂਦੇ ਤੁਸੀਂ?
ਹਾਂਜੀ।
ਤੇ ਕਿਉਂਕਿ ਬਾਈ ਨੇ ਮੈਨੂੰ ਚੂ ਤਾਂ ਹੋ ਗਿਆ ਕਿਉਂਕਿ ਬਾਈ ਨੇ ਮੈਨੂੰ ਪੁੱਛਿਆ, ਬਾਈ ਚਾਹ ਚੂ ਪੀਓਗੇ?
<laughs> ਚੂ ਚੂ ਸ਼ੱਕਰ ਦੀ ਸਾਹਮਣੇ ਘਲਾੜੀ ਲੱਗੀ ਵੀ ਆ ਜੀ ਚਲੈਲੇ ਦੀ।
ਤੇ ਬਾਈ ਚਾਹ ਕਿਵੇਂ ਸ਼ੱਕਰ ਦੀ ਬਣਾਉਂਦੇ, ਗੁੜ ਦੀ ਬਣਾਉਂਦੇ ਹੋ? ਅੱਛਾ, ਸਾਹਮਣੇ ਕਲਾੜੀ ਤੋਂ ਗੁੜ ਲੈਂਦੇ ਆ ਤੇ ਇੱਥੇ ਬਾਈ ਹੁਣੀ ਫਿਰ ਚਾਹ ਬਣਾਉਂਦੇ ਆ।
ਹਾਂਜੀ।
ਤੇ ਬਾਈ ਚਾਹ ਦਾ ਕੱਪ ਦਾ ਕੀ ਰੇਟ ਆ?
20 ਰੁਪਈਆ ਕੱਪ ਹੈ ਜੀ।
20 ਰੁਪਏ ਦਾ ਕੱਪ ਆ ਭਾਜੀ।
ਕੱਪ ਜੀ। ਹਾਂਜੀ, ਕੱਪ ਵੀ ਆਪਣਾ ਵੱਡਾ ਜੀ, ਪੰਜਾਬੀਆਂ ਵਾਲਾ।
ਅੱਛਾ,
ਹਾਂਜੀ, ਆਹ ਦਿਖਾ ਦਿੰਦੇ ਤੁਹਾਨੂੰ।
ਓਕੇ
ਆਹ ਕੱਪ ਵਿਖਾਇਓ ਮਾੜੇ ਜਿਹੇ ਚਾਹ।
ਓਕੇ, ਅੱਛਾ ਆਹ ਕੱਪ ਰੱਖੇ ਹੋਏ ਨੇ।
ਆਹ ਨਹੀਂ, ਆਹ ਕੱਪ ਹੈ ਚਾਹ ਦਾ ਜੀ।
ਠੀਕ ਹੈ ਜੀ, ਠੀਕ ਹੈ। ਇਹ ਮਤਲਬ ਕੁੱਲੜ ਵਾਲਾ ਹੀ ਹੋ ਗਿਆ ਨਾ, ਕੁੱਲੜ ਟਾਈਪ ਹੋ ਗਿਆ ਇਹ।
ਹਾਂਜੀ।
ਕਿਆ ਬਾਤ ਹੈ ਭਾਜੀ। ਤੇ ਬਾਈ ਜੀ ਅੱਛਾ, ਇਹਨੂੰ 2 ਮਹੀਨੇ ਹੋ ਗਏ ਤੁਹਾਨੂੰ ਕੰਮ ਸਟਾਰਟ ਕੀਤਿਆਂ ਨੂੰ?
ਹਾਂਜੀ, ਐ ਨਹੀਂ ਹੈਗਾ ਆਪਾਂ ਦੁੱਧ ਮੁੱਲ ਲੈਂਦੇ ਹਾਂ, ਘਰ ਦਾ ਦੁੱਧ ਹੈ ਜੀ।
ਅੱਛਾ ਅੱਛਾ, ਘਰ ਦਾ ਦੁੱਧ ਆ, ਲੱਸੀ ਵੀ ਘਰ ਦੀ, ਮੱਖਣ ਘਰ ਦਾ।
ਹਾਂਜੀ, ਡੰਗਰ ਰੱਖੇ ਵੇ ਨੇ ਘਰ ਹੀ, ਲੱਸੀ ਘਰ ਦੀ, ਮੱਖਣ ਘਰ ਦਾ ਜੀ। ਹਾਂਜੀ।
ਤੇ ਬਾਈ ਫਿਰ ਤੁਸੀਂ ਹੁਣ ਮਤਲਬ ਵੀ ਜਿਹੜਾ ਤੁਸੀਂ ਇੱਥੇ ਕਰਦੇ ਹੋ, ਕਿੰਨੇ ਕੁ ਵਜੇ ਦਾ ਟਾਈਮਿੰਗ ਹੈ ਤੁਹਾਡੀ?
ਇਹ ਸਵੇਰੇ 10 ਕੁ ਵਜੇ ਆ ਜੀਦਾ ਜੀ, ਸ਼ਾਮ ਨੂੰ 6 ਵਜੇ 7 ਵਜੇ ਨੂੰ ਜੀ।
ਅੱਛਾ,
ਬਸ।
6 ਵੱਜਣ 7 ਵੱਜਣ।
ਹਾਂਜੀ।
ਤੇ ਅੱਛਾ ਬਾਈ ਇੱਕ ਚੀਜ਼ ਦੱਸੋ, ਹਜੇ ਤੁਸੀਂ ਮੈਨੂੰ ਦੱਸਿਆ ਸੀ ਵੀ ਤੁਸੀਂ ਬਹੁਤ ਘੱਟ ਕੁਆਂਟੀਟੀ ਬਣਾਉਂਦੇ ਹੋ, ਕਿੰਨੀ ਕਿੰਨੀ ਬਣਾਉਂਦੇ ਪਹਿਲਾਂ ਮੈਨੂੰ ਦੱਸੋ ਜਰਾ, ਕਿੰਨੇ ਕਿੰਨੇ ਪਲੇਟਾਂ ਆਉਂਦੀਆਂ ਤੁਹਾਡੀਆਂ?
ਹਾਂਜੀ ਹਾਂ। 5-6 ਚੌਲਾਂ ਦੀਆਂ ਲੱਗ ਜਾਂਦੀਆਂ ਜੀ, ਤੇ 5-6 ਮੱਕੀ ਦੀ ਰੋਟੀ ਦੀਆਂ, ਤੇ 5-6 ਤਵੇ ਵਾਲੀਆਂ ਜੀ ਕਣਕ ਦੀਆਂ।
ਅੱਛਾ ਅੱਛਾ, ਤਵੇ ਵਾਲੀ ਦਾ। ਤੇ ਤਵੇ ਵਾਲੀ ਨਾਲ ਕੜੀ ਹੁੰਦੀ ਹੈ ਜਾਂ ਹੋਰ ਸਬਜ਼ੀ ਵੀ ਹੁੰਦੀ ਹੈ?
ਕੜ੍ਹੀ ਲੈ ਸਕਦਾ ਜਾਂ ਕੋਈ ਹੋਰ ਰਾਜਮਾਂਹ, ਕਦੇ ਦਾਲ ਹੁੰਦੀ ਹੈ ਕਦੇ ਜੀ।
ਓਕੇ। ਅੱਛਾ, ਨਾਲ ਮੈਂ ਇੱਕ ਦੱਸਦਾ, ਭੈਣ ਜੀ ਹੁਣੀ ਅੰਦਰ ਨੇ।
ਹਾਂਜੀ।
ਭੈਣ ਜੀ ਤੁਸੀਂ ਵੀ 2 ਮਿੰਟ ਬਾਹਰ ਆ ਜਾਓ ਜੀ ਪਲੀਜ਼। ਤੇ ਇਧਰ ਭੈਣ ਜੀ ਹੁਣੀ ਵੀ ਨਾਲ ਆ ਗਏ।
ਇਹਨਾਂ ਦਾ ਸਾਥ ਪੂਰਾ ਜੀ ਸਾਨੂੰ।
ਅੱਛਾ,
ਹਾਂਜੀ, ਸਵੇਰੇ 3 ਵਜੇ ਉੱਠ ਕੇ ਸਾਗ ਧਰ ਦਿੰਦੇ ਨੇ ਜੀ।
ਵਾਹ ਜੀ ਵਾਹ, ਕਿਆ ਬਾਤ ਹੈ।
ਹਾਂਜੀ।
ਵਾਕਈ ਵੀ ਸੱਚੀ ਗੱਲ ਹੁੰਦੀ ਨਾ, ਘਰ ਦਾ ਜਿਹੜਾ ਨਾ ਗ੍ਰਸਤੀ ਦਾ ਜਿਹੜਾ ਕਹਿੰਦਾ ਨਾ ਉਹ ਟਾਇਰ ਹੁੰਦਾ ਜਿਹੜਾ ਗੱਡੀ ਦਾ, ਉਹ ਹਸਬੈਂਡ ਵਾਈਫ ਦੇ ਨਾਲ ਹੀ ਚੱਲਦਾ ਆ।
ਹਾਂਜੀ, ਘਰ ਦਾ ਪਿਓਰ ਖਾਣਾ ਜੀ। ਹਾਂਜੀ। ਹਾਂਜੀ, ਇਹਨਾਂ ਦਾ ਬੜਾ ਸਹਿਯੋਗ ਹੈ ਜੀ।
ਅੱਛਾ, ਤੇ ਬਾਈ ਪਹਿਲਾਂ ਕੀ ਕੰਮ ਕਰਦੇ ਸੀਗੇ?
ਹਾਂਜੀ। ਪਹਿਲਾਂ ਮੈਂ ਮਸ਼ੀਨਾਂ 'ਤੇ ਜਾਂਦਾ ਸੀਗਾ, ਕੰਬਾਈਨਾਂ ਦਾ, ਵੈਲਡਿੰਗ ਦਾ ਕੰਮ ਸਾਰਾ ਜਾਣਦਾ ਮੈਂ।
ਅੱਛਾ
ਇਹ ਟਰਾਲੀ ਆਪ ਹੀ ਤਿਆਰ ਕਰੀ ਆ ਮੈਂ।
ਅੱਛਾ, ਓਕੇ, ਕਿਆ ਬਾਤ ਹੈ।
ਹਾਂਜੀ।
ਤੇ ਅੱਛਾ ਭੈਣ ਜੀ ਮੈਨੂੰ ਇੱਕ ਗੱਲ ਦੱਸਿਓ ਵੀ ਇਹ ਕੰਮ ਜਦੋਂ ਸ਼ੁਰੂ ਕੀਤਾ ਬਾਈ ਉਹਨਾਂ ਨੇ, ਤੁਸੀਂ ਤੁਹਾਡੀ ਆਪਣੀ ਸਲਾਹ ਨਾਲ ਕੀਤਾ ਸੀ ਜਾਂ ਕਿਵੇਂ ਦਿਮਾਗ 'ਚ ਆਈ ਵੀ ਦਿਮਾਗ 'ਚ ਆ ਗਈ ਵੀ ਕੀ ਕੰਮਾਂ 'ਚ ਕਰਨ ਲੱਗੇ?
ਨਹੀਂ ਨਹੀਂ, ਸਲਾਹ ਨਾਲ ਹੀ ਕੀਤਾ ਸੀਗਾ। ਹਾਂਜੀ, ਪਹਿਲਾਂ ਇਹਨਾਂ ਨੇ ਸੋਚਿਆ ਸੀਗਾ ਤੇ ਫਿਰ ਇਹਨਾਂ ਨੇ ਕਿਹਾ ਵੀ ਹਾਂਜੀ ਮੈਂ ਕੰਮ ਕਰਨਾ ਸ਼ੁਰੂ, ਮੈਂ ਕਿਹਾ ਚਲੋ ਕਰ ਲਓ ਠੀਕ।
ਅੱਛਾ, ਫਿਰ ਤੁਸੀਂ ਫਿਰ ਕਿਹਾ ਵੀ ਚਲੋ ਮੈਂ ਸਾਗ ਬਣਾ ਲਿਆ
ਸਹੀ।
ਹਾਂਜੀ ਹਾਂਜੀ ਹਾਂਜੀ।
ਕਰੂੰਗੀ ਤੇ ਤੁਸੀਂ ਸੇਲ ਕਰ ਲਿਆ ਕਰੋ। ਤੇ ਹੁਣ ਤੁਸੀਂ ਇੱਥੇ ਪਰਮਾਨੈਂਟਲੀ ਆਉਂਦੇ ਹੋ ਨਾਲ?
ਹਾਂਜੀ।
ਓਕੇ, ਬੱਚੇ ਤੁਹਾਡੇ ਵੱਡੇ ਨੇ, ਉਹ ਪੜ੍ਹਦੇ ਨੇ ਹਨਾ?
ਹਾਂਜੀ, ਪਹਿਲਾਂ ਨਹੀਂ ਸੀ ਆਉਂਦੇ ਹੈਗੇ।
ਅੱਛਾ
8-10 ਦਿਨ ਨਹੀਂ ਸੀ ਆਏ, ਫਿਰ ਉਸ ਤੋਂ ਬਾਅਦ ਆਉਣ ਲੱਗ ਗਏ ਸੀ।
ਅੱਛਾ, ਤੇ ਕਿਉਂ ਆਉਣ ਲੱਗ ਪਿਆ ਵੀ ਹੁਣ ਵੀ ਕੀ ਗੱਲ
ਹਾਂਜੀ।
ਉਹ ਜ਼ਿਆਦਾ ਜਿਹੜੀ ਘਰੋਂ
ਵੀ?
ਥੋੜਾ ਜਿਹਾ ਜ਼ਿਆਦਾ ਵੀ ਜਿਵੇਂ ਔਖਾ ਜਿਹਾ ਲੱਗਦਾ ਸੀ, ਬੱਚੇ ਪਹਿਲਾਂ ਘਰੇ ਸੀਗੇ, ਉਹ ਗੁੜੀਆ ਆਣ ਕੇ ਦੇ ਜਾਂਦੀ ਸੀ ਮੋਟਰਸਾਈਕਲ ਤੇ, ਫਿਰ
ਬਣਾ,
ਅੱਛਾ
ਘਰੇ ਨਹੀਂ ਸੀ ਕੋਈ ਹੁੰਦਾ, ਤਾਂ ਕਰਕੇ ਫਿਰ ਇਹ ਕਹਿੰਦੇ ਵੀ ਆ।
ਉਹ ਪੜ੍ਹਨ ਜਾਣ ਲੱਗ ਗਈ, ਫਿਰ ਇੱਥੇ ਹੀ ਬਣਾਉਣ ਲੱਗ ਗਏ ਸਾਰਾ ਕੁਝ।
ਅੱਛਾ, ਫਿਰ ਸਾਰਾ ਕੁਝ ਤੁਸੀਂ ਇੱਥੇ ਬਣਾਉਣ ਲੱਗ ਪਏ ਹੋ।
ਹਾਂਜੀ।
ਕਈ ਵਾਰ ਮਤਲਬ ਕਿ ਜਦੋਂ ਇਹ ਆਰਡਰ ਕਰ ਦਿੰਦੇ ਸੀ, ਫਿਰ ਕੋਈ ਆ ਜਾਂਦਾ ਸੀਗਾ ਵੀ ਸਾਨੂੰ ਉਹ ਲਿਆਉਂਦੇ ਲਿਆਉਂਦੇ ਅਗਲਾ ਵਾਪਸ ਮੁੜ ਜਾਂਦਾ ਸੀਗਾ।
ਭਾਜੀ, ਜਿਹੜੀ ਜਦੋਂ ਬਾਈ ਹੁਣੀ ਪਹਿਲਾਂ ਕੰਮ ਕਰਦੇ ਸੀ ਉਹ ਲਾਈਫ ਵਧੀਆ ਸੀ ਕਿ ਅੱਜ ਦੀ ਲਾਈਫ ਵਧੀਆ? ਕਲੀਅਰ ਦੱਸਣਾ।
ਨਹੀਂ, ਪਹਿਲਾਂ ਵੀ ਲਾਈਫ ਵਧੀਆ ਸੀ, ਹੁਣ ਵੀ ਵਧੀਆ।
ਨਹੀਂ, ਜਿੱਦਾਂ ਹੁਣ ਬਾਈ ਹੁਣੀ ਦੱਸਦੇ ਸੀ ਕਿ ਪਹਿਲਾਂ ਅਸੀਂ ਘਰੋਂ ਬਾਹਰ ਜ਼ਿਆਦਾ ਰਹਿੰਦੇ ਹੁੰਦੇ ਸੀਗੇ।
ਹਾਂਜੀ, ਇਹ ਪਹਿਲਾਂ ਤਾਂ ਘਰ ਤੋਂ ਬਾਹਰ ਜ਼ਿਆਦਾ ਰਹਿੰਦੇ ਸੀਗੇ।
ਇਹਨਾਂ ਨੂੰ ਖੇਚਲਾ ਕੰਮ ਕਾਰ ਦੀ ਜ਼ਿਆਦਾ ਰਹਿੰਦੀ।
ਹਾਂ,
ਸਾਨੂੰ ਜ਼ਿਆਦਾ ਹੁੰਦੀ ਸੀ, ਫਿਰ ਬੱਚਿਆਂ ਨੂੰ ਵੀ ਨਾਲ ਹੁੰਦੀ ਸੀ, ਪੜ੍ਹਾਈ ਦਾ ਵੀ ਹੁੰਦਾ ਸੀਗਾ।
ਓਕੇ, ਮਤਲਬ ਹੁਣ ਨਾਲ ਰਲ ਮਿਲ ਕੇ ਇਕੱਠੇ ਕਰਦੇ ਹੋ।
ਹਾਂਜੀ, ਹੁਣ ਸਾਰੇ ਰਲ ਮਿਲ ਕੇ ਕਰਦੇ।
ਅੱਛਾ, ਤੇ ਕੋਈ ਪਿੰਡ ਦਾ ਨਹੀਂ ਕੋਈ ਆਂਢ ਗੁਆਂਢ ਕੋਈ ਬੀਬੀ ਤਾਨੇ ਮਾਰ ਦਿੰਦੀ ਵੀ ਕਿਹੜੇ ਕੰਮਾਂ 'ਚ ਪੈ ਗਏ ਹੋ, ਕੋਈ ਹੋਰ ਕੰਮ ਕਰ ਲੈਂਦੇ?
ਚਲੋ ਉਹ ਤਾਂ ਚਲੋ ਫਿਰ ਪਤਾ ਹੀ ਹੈ ਤੁਹਾਨੂੰ, ਮੂੰਹ ਤੇ ਕੌਣ ਕਹਿੰਦਾ, ਅੱਗੋਂ ਪਿੱਛੋਂ ਅਗਲਾ ਕਹਿੰਦਾ ਹੀ ਹੈ।
ਹਲੇ ਤੱਕ ਤਾਂ ਕਿਸੇ ਨੇ ਕਿਹਾ ਜੀ।
ਅੱਛਾ, ਨਹੀਂ ਉਹ ਫਲਾਣੇ ਦੇ ਨੂੰਹ ਦੇਖ ਲੈਂਦੀ ਉੱਥੇ ਰੋਟੀਆਂ ਬਣਾਉਂਦੀ ਆ ਨਾ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ।
ਹਾਂਜੀ ਹਾਂਜੀ ਹਾਂਜੀ।
ਪਰ ਭੈਣ ਜੀ ਸੱਚੀ ਗੱਲ ਆ, ਕੰਮ ਕੋਈ ਛੋਟਾ ਵੱਡਾ ਨਹੀਂ, ਠੀਕ ਹੈ? ਤੁਸੀਂ ਕੰਮ ਕਰ ਰਹੇ ਹੋ, ਬਹੁਤ ਚੰਗੀ ਗੱਲ ਆ। ਅੱਜ ਜੇ ਕੰਮ ਘੱਟ ਆ, ਕੱਲ੍ਹ ਨੂੰ ਕੰਮ ਬਹੁਤ ਵਧੂਗਾ ਵੀ।
ਠੀਕ ਹੈ ਜੀ।
ਤੇ ਅਸੀਂ ਆਪਣੇ ਪੰਜਾਬੀ ਭਰਾਵਾਂ ਨੂੰ ਵੀ ਬੇਨਤੀ ਕਰਦੇ ਆ, ਤੁਹਾਡੇ ਕੋਲ ਆ ਕੇ ਇੱਥੇ ਜ਼ਰੂਰ ਰੁਕੋ।
ਭਰਾਵਾਂ ਦੇ ਸਿਰ ਤੇ ਹੀ ਆ ਜੀ ਜਿਹੜਾ ਸਾਥ ਦੇਣਗੇ ਜੀ।
ਨਹੀਂ ਨਹੀਂ, ਬਿਲਕੁਲ ਭਾਜੀ, ਅਸੀਂ ਤਾਂ ਇਹੀ ਦੁਆ ਕਰਦੇ ਆ ਵੀ ਪੰਜਾਬੀ ਭਰਾ ਇਹਨਾਂ ਕੋਲ ਆਉਣ।
ਹਾਂਜੀ,
ਬਾਈ ਹੁਣਾਂ ਦਾ ਜਿਹੜਾ ਹੱਟ ਆ, ਪੰਜਾਬੀ ਹੱਟ ਆ, ਤੇਰਾ ਹੀ ਤੇਰਾ ਬਾਈ ਹੁਣਾਂ ਨੇ ਲਿਖਿਆ ਉੱਥੇ, ਸਪੈਸ਼ਲ ਘਰ ਦਾ ਖਾਣਾ ਆ। ਤੇ ਇੱਕ ਬਹੁਤ ਸੋਹਣੀ ਹੈਗੇ ਆ ਭੈਣ ਜੀ ਹੁਣੀ ਤੇ ਜੋੜੀ ਦੇਖੋ ਤੁਸੀਂ, ਇਹਨਾਂ ਦੇ ਕੋਲ ਤੁਸੀਂ ਆਉਣਾ ਤੇ ਇਹਨਾਂ ਕੋਲ ਆ ਕੇ ਰੋਟੀ ਜ਼ਰੂਰ ਖਾ ਕੇ ਜਾਣੀ ਆ। ਤੇ ਇੱਥੇ ਆ ਕੇ ਤੁਸੀਂ ਜਦੋਂ ਰੋਟੀ ਖਾਓਗੇ, ਤੁਹਾਨੂੰ ਵਾਕਈ ਘਰ ਦਾ ਸਵਾਦ ਜਿਹੜਾ ਤੁਹਾਨੂੰ ਫੀਲ ਹੋਊਗਾ, ਪਤਾ ਲੱਗੂਗਾ ਵੀ ਵਾਕਈ ਇਸ ਜਗ੍ਹਾ ਦੇ ਉੱਤੇ ਜੋ ਵੀ ਬਾਈ ਹੁਣੀ ਬਣਾਉਂਦੇ, ਤੇਰਾ ਤੇਰਾ ਬਾਬੇ ਨਾਨਕ ਦੀ ਜਿਹੜਾ ਇੱਕ ਫਲਸਫਾ ਹੈਗਾ ਆ, ਉਸ ਦੇ ਉੱਤੇ ਕੰਮ ਕਰਦੇ ਨੇ। ਸਾਨੂੰ ਤੁਹਾਡਾ ਬਾਈ ਖਾਣਾ ਬਹੁਤ ਵਧੀਆ ਲੱਗਾ ਤੇ ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ ਜੀ।
ਤੁਸੀਂ ਇਦਾਂ ਹੀ ਕੰਮ ਕਰਦੇ ਰਹਿਣਾ, ਤੁਹਾਨੂੰ ਕਦੀ ਹਾਰ ਨਹੀਂ ਮੰਨਣੀ ਕਿਸੇ ਚੀਜ਼ ਨੂੰ ਲੈ ਕੇ ਵੀ।
ਨਹੀਂ ਜੀ,
ਸਾਡੇ ਪੰਜਾਬੀ ਭਰਾ ਜੇ ਤੁਹਾਨੂੰ ਪਤਾ ਜੇ ਇੱਕ ਪਾਸੇ ਹੋ ਜਾਣ ਤੇ ਕਿਸੇ ਪੰਜਾਬੀ ਭਰਾ ਨੂੰ ਥੱਲੇ ਨਹੀਂ ਹੋਣ ਦਿੰਦੇ।
ਹਾਂ ਇਹ ਤਾਂ ਹੈ ਜੀ। ਮਿਹਰਬਾਨੀ ਜੀ।
ਠੀਕ ਹੈ ਜੀ, ਬਸ ਹੁਣ ਤੁਸੀਂ ਡਟ ਕੇ ਕੰਮ ਕਰਨਾ, ਕੰਮ ਤੋਂ ਨਹੀਂ ਹਾਰ ਮੰਨਣੀ।
ਨਹੀਂ, ਕੰਮ ਤੋਂ ਤਾਂ ਨਹੀਂ ਹਾਰ ਮੰਨਦੇ ਜੀ।
ਹਾਂ, ਠੀਕ ਹੈ ਬਾਈ ਜੀ, ਓਕੇ ਭੈਣ ਜੀ, thank you so much ਜੀ।
ਮਿਹਰਬਾਨੀ ਸਰ, ਸਤਿ ਸ਼੍ਰੀ ਅਕਾਲ।
ਤੇ ਲਓ ਜੀ, ਭੈਣ ਜੀ ਸਾਡੇ ਚਾਹ ਲੈ ਕੇ ਆ ਗਏ ਨੇ ਜੀ, ਤੇ thank you so much ਭੈਣ ਜੀ।
Thank you ਜੀ, ਬਹੁਤ ਬਹੁਤ ਧੰਨਵਾਦ।
ਤੇ ਇਹ ਸਾਡੇ ਸੀ ਅੱਜ ਬਾਈ ਸਾਡੇ ਪਾਰਟਨਰ ਜਿਹੜੇ ਅੱਜ ਵੀਡੀਓ ਦਾ ਸਾਥ ਇਹਨਾਂ ਦਿੱਤਾ ਸਾਡੇ ਨਾਲ। ਤੇ ਬਾਈ ਹੁਣਾਂ ਦਾ ਵੀ ਫਾਸਟ ਫੂਡ ਆ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਹਾਲ ਆ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਬਾਈ ਤੁਹਾਡਾ ਪਹਿਲਾਂ ਮੈਨੂੰ ਦੱਸੋ ਫਾਸਟ ਫੂਡ ਕਿੱਥੇ ਆ ਤੁਹਾਡਾ ਪਹਿਲਾਂ?
ਆਪਣਾ ਖੰਨੇ ਆ ਜੀ।
ਖੰਨੇ ਬਾਈ ਹੁਣਾਂ ਦਾ ਫਾਸਟ ਫੂਡ ਆ, ਵੈਸੇ ਢੋਲ ਪਲੇ ਕਰਦੇ ਨੇ, ਐਵੇਂ ਆ ਨਾ ਬਾਈ?
Thank you.
ਤੇ ਤੁਹਾਡਾ ਵੀ ਹੁਣ ਬੜੀ ਜਲਦੀ ਰਿਵਿਊ ਕਰਾਂਗੇ।
ਹਾਂਜੀ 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 ਹਾਂਜੀ।
ਤੁਸੀਂ ਦੂਜਿਆਂ ਦੇ ਖਾਣੇ ਚੈੱਕ ਕਰਦੇ ਹੋ ਨਾ, ਹੁਣ ਤੁਹਾਡਾ ਵੀ ਕਹਿੰਦੇ ਅਸੀਂ ਖਾਣਾ ਚੈੱਕ ਕਰਨਾ, ਦੇਖੀ ਚੱਲੇ ਭਾਈ, ਇੱਕ ਮਿੰਟ ਫੜਿਓ।
ਜੀ ਜੀ ਜੀ। ਜ਼ਰੂਰ ਜੀ ਜ਼ਰੂਰ, ਆਓ ਖੰਨੇ।
ਠੀਕ ਹੈ ਜੀ। ਅੱਛਾ, ਹੁਣ ਪਹਿਲਾਂ ਤਾਂ ਮੈਨੂੰ ਇਹ ਗੱਲ ਦਾ ਜਵਾਬ ਦਿਓ ਵੀ ਜਿਹੜਾ ਤੁਸੀਂ ਇੱਥੇ ਖਾਣਾ ਖਾਧਾ ਆ, ਠੀਕ ਹੈ, ਬਾਈ ਹੁਣਾਂ ਦੇ ਕਿਵੇਂ ਦਾ ਲੱਗਾ, ਪਹਿਲਾਂ ਤਾਂ ਉਹ ਜਵਾਬ ਦਿਓ, ਦੱਸੋ ਮੈਨੂੰ।
ਬਹੁਤ ਟੇਸਟੀ ਸੀਗਾ ਜੀ, ਆਪਣਾ ਕੜੀ ਚਾਵਲ ਖਾਧੇ ਆਪਾਂ।
ਹਾਂਜੀ,
ਬਹੁਤ ਕਿਆ ਬਾਤ ਹੈ ਵੀ ਘਰ ਵਾਲਾ ਹੀ ਟੇਸਟ ਸੀਗਾ, ਇੱਦਾਂ ਲੱਗ ਰਿਹਾ ਸੀਗਾ ਵੀ ਜਿੱਦਾਂ ਆਪਾਂ ਘਰੇ ਬੈਠ ਕੇ ਖਾ ਰਹੇ ਹਾਂ।
ਘਰੇ ਬੈਠ ਕੇ ਖਾ ਰਹੇ ਆ।
ਬਹੁਤ ਟੇਸਟੀ ਸੀਗਾ ਤੇ ਬਹੁਤ ਬਹੁਤ ਬਾਈ ਜੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇੰਨੇ ਪਿਆਰ ਦੇ ਨਾਲ ਖਵਾਇਆ ਸਾਨੂੰ, ਬਹੁਤ ਆਨੰਦ ਮਾਣਿਆ, ਬਹੁਤ ਪਿਆਰ ਦੇ ਨਾਲ ਖਵਾਇਆ, ਆਨੰਦ ਮਾਣਿਆ ਅਸੀਂ ਬਹੁਤ।
ਹਾਂ ਬਿਲਕੁਲ ਬਿਲਕੁਲ, ਵਾਕਈ ਵਾਕਈ ਬਾਈ ਹੁਣੀ ਬਹੁਤ ਪਿਆਰੇ ਨੇ, ਬਹੁਤ ਵਧੀਆ ਲੱਗਾ। ਹਾਂ, ਕਿਉਂਕਿ ਵੈਸੇ ਸਾਡਾ ਇੱਥੇ ਵਲੌਗ ਸ਼ੂਟ ਕਰਨ ਦਾ ਕੋਈ ਮੋਟਿਵ ਨਹੀਂ ਸੀ, ਕਿਉਂ ਬਈ ਆਪਣਾ ਸੀ ਨਾ, ਅਸੀਂ ਸਿਰਫ ਖਾਣ ਲਈ ਰੁਕੇ ਸੀਗੇ।
ਜੀ ਨਹੀਂ ਨਹੀਂ, ਕੋਈ ਨਹੀਂ।
ਜਦੋਂ ਬਾਈ ਨੇ ਮੈਨੂੰ ਗੱਲ ਕਹੀ, ਫੋਟੋ ਖਿੱਚਣ ਲੱਗੇ, ਬਾਈ ਕਹਿੰਦੇ ਯਾਰ ਫੇਸਬੁੱਕ ਤੇ ਪਾ ਦਿਓ, ਹੈਨਾ। ਤੇ ਬਾਈ ਨੇ ਜਦੋਂ ਦੇਖਿਆ ਵੀ ਸੇਲ ਘੱਟ ਹੁੰਦੀ ਆ, ਮੈਂ ਕੋਈ ਨਹੀਂ ਵੀ ਬਾਈ ਤੁਹਾਡਾ ਅੱਜ ਵਲੌਗ ਸ਼ੂਟ ਕਰਕੇ ਜਾਂਦੇ ਆ, ਹੋਰ ਬਾਕੀ ਗੱਲਾਂ ਦੂਰ ਦੀਆਂ ਨੇ।
<laughs> ਜੀ ਜੀ ਜੀ, ਸਹੀ ਗੱਲ ਹੈ
ਤੇ ਫਿਰ ਅਸੀਂ ਇੱਥੇ ਵਲੌਗ ਸ਼ੂਟ ਕੀਤਾ ਬਾਈ ਹੁਣਾਂ ਦਾ। ਬਾਈ ਪਲੀਜ਼ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੇ ਕਿ ਬਾਈ ਹੁਣਾਂ ਦੇ ਕੋਲ ਲੋਕ ਪਹੁੰਚਣ, ਬਾਈ ਹੁਣਾਂ ਦਾ ਖਾਣਾ ਟੇਸਟ ਕਰਨ ਤੇ ਜਿਨ੍ਹਾਂ ਨਾਲ ਬਾਈ ਦੇ ਰੁਜ਼ਗਾਰ ਚੱਲੇ ਤੇ ਬਾਈ ਨੇ ਜਿਹੜੀ ਇੱਕ ਕੋਸ਼ਿਸ਼ ਕੀਤੀ ਆ ਕੰਮ ਕਰਨ ਦੀ, ਉਹਨੂੰ ਬੂਰ ਲੱਗੇ।
ਜੀ ਜੀ।
ਤੇ ਸੋ thank you.
ਹਾਂਜੀ ਬਾਈ ਜੀ, ਬਾਈ ਜੀ, ਕਿਹੜਾ ਏਰੀਆ, ਕਿੱਥੇ ਆਉਣਾ ਪਊਗਾ ਇਹ?
ਇਹ ਹੈਗਾ ਜੀ ਸਰਹਿੰਦ ਰੋਡ ਪਟਿਆਲਾ।
ਜੀ।
ਕਸਿਆਣਾ ਪੈਟਰੋਲ ਪੰਪ ਹੈ HP।
ਜੀ।
ਟ੍ਰਾਈਕੌਨ ਸਿਟੀ ਦੇ ਸਾਹਮਣੇ ਜੀ।
ਟ੍ਰਾਈਕੌਨ?
ਟ੍ਰਾਈਕੌਨ ਸਿਟੀ।
ਟ੍ਰਾਈਕੌਨ ਸਿਟੀ ਦੇ ਸਾਹਮਣੇ ਆ।
ਹਾਂਜੀ।
ਤੇ ਉਹ ਟ੍ਰਾਈਕੌਨ ਸਿਟੀ ਇੱਧਰਲੇ ਪਾਸੇ ਆ, ਆ HP ਦਾ ਪੈਟਰੋਲ ਪੰਪ ਆ ਤੇ ਨਾਲ ਇੱਕ ਵਿਚਾਰਾ ਆਪਣਾ ਹੈਗਾ ਇਹ ਜਿਹੜੇ ਉਹ ਪੈਂਚਰ ਲਾਉਣ ਵਾਲਾ ਆ ਬੰਦਾ, ਗੁੜ ਵੇਚਣ ਵਾਲਾ, ਨਾਲ ਜਿਹੜਾ ਸਾਹਮਣੇ ਗੁੜ ਦਾ ਵੇਲਣਾ ਇਹਨਾਂ ਦਾ ਲੱਗਾ ਹੋਇਆ ਤੇ ਇਧਰ ਬਾਈ ਹੁਣਾਂ ਦਾ ਸਟਾਲ ਲੱਗਾ ਹੋਇਆ। ਤੇ ਤੁਸੀਂ ਇੱਥੇ ਬਾਈ ਹੁਣਾਂ ਕੋਲ ਪਹੁੰਚਣਾ ਤੇ ਬਾਈ ਹੁਣਾਂ ਦਾ ਖਾਣਾ ਟੇਸਟ ਕਰਨਾ। ਅਸਲ ਮੇਨ ਗੱਲ ਇਹ ਸੀ ਵੀ ਅਸੀਂ ਕੜੀ ਚੌਲ ਪਹਿਲਾਂ ਖਾ ਲਿਆ ਸੀ, ਰਿਵਿਊ ਦੇ ਨਹੀਂ ਸਕਦੇ ਸੀ, ਠੀਕ ਹੈ। ਹੁਣ ਵੈਸੇ ਚਾਹ ਦਾ ਰਿਵਿਊ ਜ਼ਰੂਰ ਦਿੰਦੇ ਆ ਵੀ ਚਾਹ ਬਾਈ ਹੁਣਾਂ ਦੀ ਕਿਵੇਂ ਦੀ ਆ, ਕਿਉਂਕਿ ਕੜੀ ਤਾਂ ਸਾਨੂੰ ਬਾਕੀ ਬਾਈ ਜੀ ਬਹੁਤ ਤੁਹਾਡਾ ਖਾਣਾ ਵਧੀਆ ਲੱਗਿਆ ਤੇ ਇਹ ਜ਼ਰੂਰ ਇੱਕ ਵਾਰੀ ਰਿਵਿਊ ਬਣਦਾ ਦੇਣਾ ਵੀ ਵਾਕਈ ਵੀ ਹੁਣ ਬਾਈ ਹੁਣਾਂ ਦੀ ਚਾਹ ਕਿੱਦਾਂ ਦੀ ਹੈ। ਕਿਉਂ ਬਾਈ ਜੀ?
ਵਾਹ ਜੀ ਵਾਹ, ਕੀ ਬਾਤ ਹੈ। ਚਾਹ ਵੀ ਬਾ ਕਮਾਲ।
ਓਹੋ, ਆਹ ਤਾਂ ਯਾਰ ਵਾਕਈ ਕਮਾਲ ਦੀ ਚਾਹ ਬਾਈ, ਸਵਾਦ ਆ ਗਿਆ।
ਚਾਹ ਦੀ ਵੀ ਕਿਆ ਕਮਾਲ।
ਲੈ ਬਾਈ, ਜਦੋਂ ਵੀ ਤੇਰੇ ਕੋਲ ਆਇਆ ਕਰਾਂਗੇ ਨਾ, ਤੇਰੇ ਕੋਲ ਚਾਹ ਪੱਕੀ ਹੈ ਸਾਡੀ। ਇੱਧਰ ਆਓ ਭਾਜੀ। ਤੇ ਸਾਡੇ ਭਰਾ ਦੇ, ਹਾਂ, ਤੇ ਸਾਡੇ ਭਰਾ ਕੋਲ ਪਲੀਜ਼ ਤੁਸੀਂ ਬੇਨਤੀ ਆ ਵੀ ਜ਼ਰੂਰ ਬਾਈ ਕੋਲ ਆਓ, ਇੱਥੇ ਬਾਈ ਕੋਲ ਆ ਕੇ ਪਰੌਂਠੇ ਖਾਓ, ਜੋ ਵੀ ਬਾਈ ਕੋਲ ਖਾਣਾ ਤੁਸੀਂ ਇੱਥੇ ਖਾ ਕੇ ਜਾਇਆ ਕਰੋ।
ਪੱਕੀ ਹੋ ਗਈ ਚਾਹ।
ਤੇ ਬਾਈ ਹੁਣੀ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਹੁਣ ਤੁਹਾਡੀ ਹੈਲਪ ਦੀ ਲੋੜ ਆ, ਤੁਹਾਡੇ ਪੰਜਾਬੀਆਂ ਦੇ ਸਾਥ ਦੀ ਲੋੜ ਆ। ਸੋ ਹੁਣ ਤੁਸੀਂ ਕੀ ਕਰਨਾ, ਤੁਸੀਂ ਹੁਣ ਕੀ ਕਰਨਾ ਆ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਥੋੜਾ ਜਿਹਾ ਕਮੈਂਟ ਕਰਕੇ ਦੱਸਣਾ ਵੀ ਕਿਹੜੇ ਇਲਾਕੇ ਦੇ ਵਿੱਚ ਹੋਰ ਸਭ ਤੋਂ ਵਧੀਆ ਪੰਜਾਬੀ ਭਰਾ ਜਿਹੜੇ ਸਾਡੇ ਫੂਡ ਬਣਾ ਰਹੇ ਨੇ, ਤੇ ਜਲਦੀ ਤੋਂ ਜਲਦੀ ਅਸੀਂ ਉੱਥੇ ਪਹੁੰਚੀਏ ਤੇ ਉੱਥੇ ਉਹਨਾਂ ਦਾ ਸ਼ੂਟ ਕਰੀਏ। So thank you so much.